ਫੋਟੋਆਂ ਖਿੱਚਣ ਦਾ ਤਾਂ ਸ਼ੌਂਕ ਤਕਰੀਬਨ ਸਾਰਿਆਂ ਨੂੰ ਹੁੰਦਾ ਆ। ਆਪਣੇ ਫੋਨ ਦੇ ਵਿੱਚ ਕਈ ਵਾਰੀ ਬਹੁਤ ਸਾਰੀਆਂ ਜ਼ਰੂਰੀ ਫੋਟੋਆਂ ਹੁੰਦੀਆਂ, ਆਪਣੀ ਫੈਮਿਲੀ ਦੀਆਂ ਹੋ ਗਈਆਂ ਜਾਂ ਹੋਰ ਵੀ ਕੋਈ ਹੋ ਗਈਆਂ, ਤਾਂ ਆਪਾਂ ਕਈ ਵਾਰੀ ਗਲਤੀ ਨਾਲ ਡਿਲੀਟ ਕਰ ਦਿੰਦੇ ਆ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਘੈਂਟ ਟ੍ਰਿਕ ਦੱਸੂਗਾ, ਤੁਹਾਡੀਆਂ ਜਿਹੜੀਆਂ ਗਲਤੀ ਨਾਲ ਫੋਟੋਆਂ ਡਿਲੀਟ ਹੋਈਆਂ ਫੋਨ ਦੇ ਵਿੱਚੋਂ, ਜਿਹੜੀਆਂ ਕਿ ਇੱਕ ਇੱਕ ਦੋ ਦੋ ਸਾਲ ਪੁਰਾਣੀਆਂ ਵੀ ਆ, ਤੁਸੀਂ ਉਹ ਦੁਬਾਰਾ ਆਪਣੇ ਫੋਨ ਦੇ ਵਿੱਚ ਕਿੱਦਾਂ ਲਿਆ ਸਕਦੇ ਆ। ਇਹ ਟ੍ਰਿਕ ਆ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਵਿੱਚ ਆਉਣਾ ਹੈ। ਆਉਣ ਤੋਂ ਬਾਅਦ ਤੁਸੀਂ ਦੇਖਿਆ ਫੋਟੋ ਨਾਂ ਦੀ ਐਪ ਤਕਰੀਬਨ ਸਾਰਿਆਂ ਦੇ ਫੋਨਾਂ ਦੇ ਵਿੱਚ ਹੁੰਦੀ ਹੈ। ਇਹ ਫੋਟੋ ਨਾਂ ਦੀ ਐਪ 'ਤੇ ਆਪਣੇ ਇੱਥੇ ਜਿਹੜੀ ਜੀਮੇਲ ਆਈਡੀ ਆ ਲਿੰਕ ਹੋਣੀ ਚਾਹੀਦੀ ਆ। ਮਤਲਬ ਜੇਕਰ ਲਿੰਕ ਨਹੀਂ ਹੋਈ ਤਾਂ ਮਤਲਬ ਫੇਰ ਨਹੀਂ ਤੁਹਾਡੀਆਂ ਫੋਟੋਆਂ ਨਿਕਲਣੀਆਂ ਹੈਗੀਆਂ। ਜੇਕਰ ਤੁਹਾਡੀ ਆਈਡੀ ਤੁਸੀਂ ਲਿੰਕ ਕੀਤੀ ਹੋ ਨਾ ਆਪਣੀ ਉਹੀ ਆਈਡੀ, ਜੀਮੇਲ ਆਈਡੀ ਜਿਹੜੀ ਤੁਹਾਡੇ ਮਤਲਬ ਫੋਨ ਦੇ ਵਿੱਚ ਸੀਗੀ, ਜਿਹੜਾ ਮਤਲਬ ਤੁਹਾਡਾ ਤੁਸੀਂ ਫੋਨ ਚੇਂਜ ਕੀਤਾ, ਜਿਹੜੀ ਵੀ ਜੀਮੇਲ ਆਈਡੀ ਚਲਾਉਂਦੇ ਆ ਨਾ, ਤਾਂ ਉਸ ਤੋਂ ਬਾਅਦ ਕੀ ਕਰਨਾ, ਆਪਾਂ ਆਪਣੇ ਫੋਨ ਦੇ ਕ੍ਰੋਮ ਬਰਾਊਜ਼ਰ ਦੇ ਵਿੱਚ ਜਾਣਾ ਆ। ਇੱਥੇ ਗੂਗਲ ਕ੍ਰੋਮ ਓਪਨ ਕਰਨਾ। ਓਪਨ ਕਰਨ ਤੋਂ ਬਾਅਦ ਇੱਥੇ ਆਪਾਂ ਸਰਚ ਕਰਨਾ ਹੈ ਗੂਗਲ ਫੋਟੋਜ਼। ਜਦੋਂ ਆਪਾਂ ਇੱਥੇ ਸਰਚ ਕਰਨਾ, ਪਹਿਲੇ ਲਿਖਿਆ ਨਾ ਗੂਗਲ ਫੋਟੋਜ਼ ਲਿਖਿਆ ਆ ਜਾਣਾ, ਇਹਨੂੰ ਆਪਾਂ ਕਲਿੱਕ ਕਰਨਾ ਹੈ। ਕਰਨ ਤੋਂ ਬਾਅਦ ਇੱਥੇ ਜੇਕਰ ਤੁਸੀਂ ਆਈਡੀ ਅਟੈਚ ਕੀਤਾ ਤਾਂ ਆਟੋਮੈਟਿਕ ਇੱਥੇ ਤੁਹਾਡੀ ਸਾਰੀ ਮਤਲਬ ਆਈਡੀ ਆ ਜਾਣੀ ਹੈ। ਔਨ ਤੁਸੀਂ ਆਹ ਦੇਖ ਸਕਦੇ ਉੱਪਰ ਤਿੰਨ ਲਾਈਨਾਂ ਬਣੀਆਂ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਨੀਚੇ ਆਉਣਾ। ਨੀਚੇ ਆਉਣ ਤੋਂ ਬਾਅਦ ਇੱਥੇ ਸੈਟਿੰਗ ਲਿਖਿਆ, ਸੈਟਿੰਗ 'ਤੇ ਕਲਿੱਕ ਕਰਨਾ। ਸੈਟਿੰਗ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਨੀਚੇ ਆਉਣਾ, ਕਿੱਥੇ ਲਿਖਿਆ ਲਿਖਿਆ ਸਜੈਸ਼ਨ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਨੀਚੇ ਆਉਣਾ ਹੈ। ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾ ਅਨਸੇਵ ਲਿਖਿਆ, ਇੱਥੇ ਆਪਾਂ ਇੱਥੇ ਵਿਊ 'ਤੇ ਕਲਿੱਕ ਕਰਨਾ। ਜਦੋਂ ਕਲਿੱਕ ਕਰਨਾ ਤੁਸੀਂ ਦੇਖ ਸਕਦੇ ਇੱਥੇ ਜਿਹੜੀਆਂ ਮਤਲਬ ਡੇਢ ਡੇਢ ਦੋ ਦੋ ਸਾਲ ਪਹਿਲਾਂ ਦੀਆਂ ਫੋਟੋਆਂ ਵੀ ਡਿਲੀਟ ਕੀਤੀਆਂ ਨਾ ਤੁਸੀਂ ਫੋਨ ਦੇ ਵਿੱਚ, ਉਹ ਇੱਥੇ ਬੜੇ ਆਰਾਮ ਦੇ ਨਾਲ ਆ ਜਾਣੇ। ਤੁਸੀਂ ਇਹਨਾਂ ਨੂੰ ਇੱਥੇ ਡਾਊਨਲੋਡ ਵੀ ਕਰ ਸਕਦੇ ਆ, ਸ਼ੇਅਰ ਵੀ ਕਰ ਸਕਦੇ ਆ। ਕੀ ਤੁਹਾਨੂੰ ਕਿੱਦਾਂ ਦੀ ਲੱਗੀ ਜਾਣਕਾਰੀ? ਜੇਕਰ ਵਧੀਆ ਲੱਗੀ ਤਾਂ ਤੁਸੀਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।